ਸੰਗਤ ਜੀ, ਮੈਂ ਕਿਵੇਂ ਦਸਵੰਧ ਕੱਢਣਾ ਸ਼ੁਰੂ ਕੀਤਾ? ਮੈਂ ਕਥਾ ਸੁਣ ਰਹੀ ਸੀ ਤੇ ਭਾਈ ਇਕਬਾਲ ਸਿੰਘ ਜੀ ਨੇ ਗੱਲ ਦੱਸੀ ਵੀ ਹਰਿਮੰਦਰ ਸਾਹਿਬ ਦੇ ਨੇੜੇ ਤੇੜੇ ਜਿੰਨੇ ਦੁਕਾਨ ਵਾਲੇ ਨੇ ਨਾ, ਉਹ ਸਾਰੇ ਦਸਵੰਧ ਕੱਢਦੇ ਆ। ਉਹ ਰੋਜ਼ ਆਪਣੀ ਕਮਾਈ ਚੋਂ ਸ਼ਾਮ ਨੂੰ ਦਸਵੰਧ ਕੱਢ ਕੇ ਜਾਂਦੇ ਆ ਤੇ ਸਵੇਰੇ ਗੁਰੂ ਘਰ ਜਾਂਦੇ ਆ ਪਹਿਲਾਂ ਦਸਵੰਧ ਦੇਣ, ਫਿਰ ਉਹ ਆਪਣੀ ਦੁਕਾਨ ਖੋਲ੍ਹਦੇ ਆ। ਸੰਗਤ ਜੀ, ਜਦੋਂ ਮੈਂ ਸੁਣਿਆ, ਮੈਨੂੰ ਥੋੜ੍ਹਾ ਜਿਹਾ ਅਜੀਬ ਜਿਹਾ ਲੱਗਿਆ, ਕਿਉਂਕਿ ਹੈ ਨਾ ਵੀ ਸ਼ਾਇਦ ਉੱਥੇ ਦਾ ਰੂਲ ਹੋਣਾ। ਫਿਰ ਭਾਈ ਸਾਹਿਬ ਨੇ ਮੈਂ ਸਾਰੀ ਕਥਾ ਵਿਚਾਰੀ ਉਸ ਦੇ ਸੰਬੰਧਿਤ। ਫਿਰ ਮੈਨੂੰ ਦਲਜੀਤ ਦੋਸਾਂਝ ਵੀ ਹੈ ਨਾ ਇਹ ਗੱਲ ਕਹਿੰਦੇ ਸੁਣੇ ਵੀ ਮੈਂ ਵੀ ਦਸਵੰਧ ਕੱਢਦਾ ਆ। ਸੰਗਤ ਜੀ, ਮੈਂ ਕਈ ਜਗ੍ਹਾ ਤੋਂ ਇਹ ਚੀਜ਼ਾਂ ਸੁਣੀਆਂ, ਫਿਰ ਮੈਨੂੰ ਪਤਾ ਚੱਲਿਆ ਵੀ ਨਹੀਂ, ਦਸਵੰਧ ਕੱਢਣਾ ਬਹੁਤ ਜ਼ਰੂਰੀ ਆ। ਮੈਂ ਉਹੀ ਗੱਲ ਸ਼ੇਅਰ ਕਰਦੀ ਹਾਂ ਜਿਹੜੀ ਮੈਂ ਪਹਿਲਾਂ ਅਜਮਾ ਕੇ ਦੇਖਦੀ ਹਾਂ। ਮੈਂ ਵੀ ਸੰਗਤ ਜੀ ਦਸਵੰਧ ਕੱਢਣਾ ਸ਼ੁਰੂ ਕੀਤਾ। ਜਦੋਂ ਮੈਂ ਦਸਵੰਧ ਨਹੀਂ ਕੱਢਦੀ ਸੀ, ਕਮਾਈ ਉਦੋਂ ਵੀ ਉਹੀ ਸੀ ਤੇ ਹੁਣ ਵੀ ਉਹੀ ਆ। ਉਦੋਂ ਉਸ ਕਮਾਈ ਦੇ ਸਿਰ 'ਤੇ ਕੁਛ ਵੀ ਨਹੀਂ ਸੀ ਹੁੰਦਾ। ਅੱਜ ਆਪਣਾ ਘਰ ਵੀ ਆ, ਗੱਡੀ ਵੀ ਆ, ਪਰਮਾਤਮਾ ਦੀ ਕਿਰਪਾ ਨਾਲ ਚੰਗੀ ਜ਼ਿੰਦਗੀ ਵੀ ਆ। ਮੈਂ ਕਹਿੰਦੀ ਹਾਂ ਦਸਵੰਧ ਕੱਢਣਾ ਬਹੁਤ ਜ਼ਰੂਰੀ ਆ। ਔਰ ਦਸਵੰਧ ਉਹ ਹੁੰਦਾ ਜਿਹੜਾ ਆਪਣੀ ਕਮਾਈ 'ਚੋਂ, ਜਦੋਂ ਸਾਨੂੰ 1 ਰੁਪਿਆ ਵੀ ਕਿਤੋਂ ਮਿਲਦਾ ਹੈ ਨਾ, ਅਸੀਂ ਉਸ 1 ਰੁਪਏ 'ਚੋਂ 10 ਪੈਸੇ ਕੱਢਣੇ ਆ। ਇਹ ਨਹੀਂ ਵੀ ਆਪਾਂ ਜਦੋਂ ਗੁਰੂ ਘਰ ਗਏ, ਉੱਥੇ ਕੁਛ ਦੇ ਆਏ, ਉਹ ਦਸਵੰਧ ਹੁੰਦਾ। ਨਹੀਂ, ਦਸਵੰਧ ਉਹ ਹੁੰਦਾ ਜਿਹੜਾ ਆਪਾਂ ਆਪਣੀ ਕਮਾਈ 'ਚੋਂ ਕੱਢਦੇ ਆ। ਆਪਣੀ ਕਮਾਈ 'ਚੋਂ ਪਰਮਾਨੈਂਟ, ਮਤਲਬ ਇੱਕ ਧਾਰਨਾ ਆਪਣੇ ਅੰਦਰ ਬਣਾ ਲੈਣੀ ਆ ਵੀ ਅਸੀਂ ਦਸਵੰਧ ਕੱਢਣਾ ਹੀ ਕੱਢਣਾ ਆ। ਜਦੋਂ ਵੀ ਸਾਡੇ ਹੱਥ 'ਚ 10 ਰੁਪਏ ਦੀ ਵੀ ਇਨਕਮ ਹੁੰਦੀ ਆ, ਕਦੇ ਵੀ 5 ਰੁਪਏ ਦੀ ਇਨਕਮ ਹੁੰਦੀ, ਉਹਦੇ 'ਚੋਂ ਚਾਹੇ 50 ਪੈਸੇ ਕੱਢੋ, ਉਸੇ ਟਾਈਮ ਆਪਣਾ ਦਸਵੰਧ ਕੱਢੋ, ਉਹਨੂੰ ਦਸਵੰਧ ਕਹਿੰਦੇ ਆ। ਇਸ ਕਰਕੇ ਸੰਗਤ ਜੀ, ਦਸਵੰਧ ਕਹਿੰਦੇ ਗੁਰੂ ਜੀ ਇੰਨੇ ਖੁਸ਼ ਹੁੰਦੇ ਆ ਨਾ ਦਸਵੰਧ 'ਤੇ ਕਿ ਮੇਰੇ ਬੱਚੇ ਮੇਰੇ ਲਈ ਆਪਣੀ ਕਮਾਈ 'ਚੋਂ ਕੁਛ ਕੱਢ ਰਹੇ ਆ। ਤਾਂ ਫਿਰ ਬਰਕਤ ਕਿਉਂ ਨਹੀਂ ਆਊਗੀ, ਜਦ ਇੱਕ ਪਿਓ ਕਿਵੇਂ ਖੁਸ਼ ਹੁੰਦਾ ਜਦੋਂ ਆਪਣੇ ਬੱਚਿਆਂ ਨੂੰ ਆਪਣੇ ਵਾਸਤੇ ਕੁਛ ਕਰਦੇ ਦੇਖਦਾ ਆ। ਇਸ ਲਈ ਸੰਗਤ ਜੀ, ਦਸਵੰਧ ਕੱਢਣਾ ਬਹੁਤ ਜ਼ਰੂਰੀ ਆ। ਜੇ ਤੁਸੀਂ ਘਰ 'ਚ ਬਰਕਤ, ਆਪਣੀ ਕਮਾਈ 'ਚ ਬਰਕਤ ਲਿਆਉਣਾ ਚਾਹੁੰਦੇ ਹੋ ਤੇ ਦਸਵੰਧ ਕੱਢਣਾ ਬਹੁਤ ਜ਼ਿਆਦਾ ਜ਼ਰੂਰੀ ਆ। ਸੰਗਤ ਜੀ, ਆਪਣਾ ਸਪੋਰਟ ਬਣਾਏ ਰੱਖਿਓ ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਸਾਰੇ ਜਣੇ।